ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਰਜਿੰਦਰ ਸਿੰਘ ਜੀ ਅਤੇ ਸਾਡੀ ਸੁਪੁੱਤਰੀ ਸਰਬਜੀਤ ਕੌਰ ਜੀ ਨੂੰ ਗ੍ਰਹਿਸਥ ਧਰਮ ਵਿੱਚ ਪਵਿੱਤਰ ਕਰਨ ਲਈ ਸ਼ੁਭ ਆਨੰਦ ਕਾਰਜ ਦਾ ਸ਼ੁਭ ਦਿਹਾੜਾ ਮਿਤੀ
ਗ੍ਰਸਤ ਧਰਮ।
ਮੇਰੀ ਵੀ ਫੋਟੋ ਜੀ।
ਤਿੰਨ ਦੋ ਦੋ ਹਜ਼ਾਰ ਤੇਈ ਸ਼ੁੱਕਰਵਾਰ ਦਾ ਨਿਯਤ ਹੋਇਆ ਹੈ ਅਤੇ ਜੰਝ ਦਾ ਢੁਕਾ ਨੌ ਵਜੇ ਹੋਵੇਗਾ।
ਤੂੰ ਕੱਪੜੇ ਨਹੀਂ ਨਵੇਂ ਪਾਏ।
ਸੋ ਆਪ ਜੀ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਣ ਜੰਝ ਨਾਲ ਸੋਹੀ ਪਰ ਸੋਹਣੀਆਂ ਲਈਆਂ ਦੇ ਗੁਣਵਾਨ ਅਨੁਸਾਰ ਜਾਂਝੀਆਂ ਨਾਲ ਠੀਕ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ, ਤਾਂ ਜੋ ਕਿ ਆਪਣਾ ਕਾਰਜ ਸਮੇਂ ਸਿਰ ਸੰਪੂਰਨ ਹੋ ਸਕੇ। ਅਸੀਂ ਆਪ ਜੀ ਦੇ ਅਤੀ ਧੰਨਵਾ ਧੰਨਵਾਦੀ ਹੋਵਾਂਗੇ। ਸ਼ੁਭ ਚਿੰਤਕ ਗੁਰਨਾਮ ਸਿੰਘ, ਪ੍ਰਤਾਪ ਸਿੰਘ, ਬਰਾਤੀ ਸੱਜਣ ਗਿਆਰਾਂ। ਹੈਂ, ਬਰਾਤੀ ਸੱਜਣ ਗਿਆਰਾਂ।
ਕੀ ਕੰਮ ਤੇਰਾ?